ਆ ਦੇਖ ਸਕਦੇ ਜੀ, ਤੇਲ ਰੱਖ ਦਿੱਤਾ, ਪਿਆਜ਼ ਕੱਟ ਕਰ ਲਏ ਤੇ ਭਿੰਡੀਆਂ ਦੇ ਵਿੱਚ ਇਹਦੇ ਹਰੀਆਂ ਮਿਰਚਾਂ ਕੱਟ ਕਰ ਦਿੱਤੀਆਂ ਨੇ। ਹੁਣ ਅਸੀਂ ਬਣਾਵਾਂਗੇ ਸਬਜ਼ੀ ਮਿੰਟੋ ਮਿੰਟੀ। ਹੈਲੋ ਫਰੈਂਡ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਆਸ ਪਾਸ ਤੁਸੀਂ ਸਭ ਠੀਕ ਠਾਕ, ਵਧੀਆ ਹੋਗੇ? ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਅਸੀਂ ਫਰੈਂਡ ਅੱਜ ਬਣਾਵਾਂਗੇ Bindiya di sabji. ਇਹ ਭਿੰਡੀਆਂ ਨੇ ਸਾਡੀਆਂ ਘਰ ਦੀਆਂ। ਇਹਦੇ ਵਿੱਚ ਅਸੀਂ ਚੀਰੀਆਂ ਹਰੀਆਂ ਮਿਰਚਾਂ, ਨਾਲ ਅਸੀਂ ਸਿਰਫ ਪਾਵਾਂਗੇ ਪਿਆਜ਼। ਤੇ ਟਾਈਮ ਹੋ ਗਿਆ ਬਹੁਤ ਜ਼ਿਆਦਾ ਹਨੇਰਾ, ਕਿਉਂਕਿ ਪਹਿਲਾਂ ਅਸੀਂ ਕੋਈ ਕੰਮ ਕਰਨ ਲੱਗ ਪਏ, ਜਿਹਦਾ ਕਰਕੇ ਫਿਰ ਫਟਾਫਟ ਭਿੰਡੀਆਂ ਤੋੜੀਆਂ, ਧੋਤੀਆਂ, ਇਹਨੂੰ ਕਾਟਨ ਦੇ ਕੱਪੜੇ ਨਾਲ ਸਾਫ਼ ਕੀਤਾ, ਕਿਉਂਕਿ ਗਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ। ਕੁਝ ਮੈਂ ਲੰਮੇ ਰੋ ਕੱਟ ਲਈਆਂ ਤੇ ਕੁਝ ਮੈਂ ਗੋਲ ਰੋ ਕੱਟ ਲਈਆਂ। ਇਹ ਹੁਣ ਅਸੀਂ ਤੁਹਾਡੇ ਨਾਲ ਕਰਾਂਗੇ Recipe ਸ਼ੇਅਰ ਬਹੁਤ ਹੀ ਆਸਾਨ ਤਰੀਕੇ ਨਾਲ। ਸਿਆਣੇ ਕਹਿੰਦੇ ਹੁੰਦੇ ਨੇ, Bindiya di sabji ਜਿਹੜੀ ਬਣਾਉਣੀ ਨਾ, ਉਹ ਵੀ ਨਾ ਕਿਸੇ ਕਿਸੇ ਨੂੰ ਆਉਂਦੀ, ਹੁਣ ਤੇ ਚਲੋ ਸਾਰਿਆਂ ਨੂੰ ਆਉਂਦੀ ਹੈ। ਕਹਿੰਦੀ ਹੁੰਦੀ ਮਾਂ ਕਹਿੰਦੀ ਹੈ, ਮੇਰੀ ਧੀ ਬੜੀ ਸਿਆਣੀ, Bindiya di sabji ਵਿੱਚ ਪਾਵੇ ਪਾਣੀ। ਤੇ ਅਸੀਂ ਅੱਜ ਪਾਣੀ ਪਾ ਕੇ ਬਣਾਵਾਂਗੇ ਤੇ ਪਾਣੀ ਤੋਂ ਬਗੈਰ ਬਣਾਵਾਂਗੇ। ਦੇਖੋ ਮੈਂ ਕਿੰਨੀ ਕੁ ਸਿਆਣੀ ਬਣਦੀ ਹੈ, ਤੁਹਾਨੂੰ ਬਣਾ ਕੇ ਪਤਾ ਚੱਲੇਗਾ। ਆ ਦੇਖ ਲਓ, ਭਿੰਡੀਆਂ ਤੇ ਤੇਲ ਹੋ ਗਿਆ ਗਰਮ। ਇਹਦੇ 'ਚ ਹੁਣ ਅਸੀਂ ਸਭ ਤੋਂ ਪਹਿਲਾਂ ਥੋੜਾ ਜਿਹਾ ਪਾਵਾਂਗੇ ਜੀਰਾ। ਜੀਰਾ ਦੱਸਦੇ ਆ ਇਸ ਤਰ੍ਹਾਂ। ਤੇ ਹੁਣ ਫਿਰ ਥੋੜਾ ਜਿਹਾ ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਤੇਲ 'ਚ ਭਿੰਡੀਆਂ। ਤੇਲ ਅਸੀਂ ਬਿਲਕੁਲ ਥੋੜਾ ਜਿਹਾ ਲਿਆ, ਗਰਮ ਕੀਤਾ ਸਾਰੀਆਂ ਨੂੰ ਅਸੀਂ ਪਾ ਦਾਂਗੇ। ਮੈਂ ਨਾ ਹਰੀ ਮਿਰਚ ਦੀ ਡੰਡੀ ਲੱਭਣ ਡਈ ਤੇ ਲੱਭ ਗਈ। ਤੇ ਹੁਣ ਇਹਨੂੰ ਅਸੀਂ ਹਿਲਾਵਾਂਗੇ। ਤੁਹਾਡੇ ਸਾਹਮਣੇ ਨਾਲ ਨਾਲ ਬਣਾਈ ਜਾ ਰਹੀ ਹਾਂ, ਆ ਦੇਖ ਸਕਦੇ ਜੇ। ਇਹਨੂੰ 2 ਮਿੰਟ ਸਿਰਫ ਭੁੰਨਾਂਗੇ। ਨਹੀਂ ਚੁੱਕਦੀ। ਦੇਖੋ, ਥੋੜ੍ਹੀਆਂ ਭਿੰਡੀਆਂ ਭੁੱਜ ਚੁੱਕੀਆਂ, ਸਮੈਲ ਹੈ ਨਾ ਬੜੀ ਸੋਹਣੀ ਆ ਰਹੀ ਹੈ। ਇੰਨੀਆਂ ਕੁ ਭੁੰਨਣੀਆਂ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਬਸ ਜ਼ਿਆਦਾ ਵੀ ਤੁਸੀਂ ਪਾ ਸਕਦੇ ਜੇ, ਸਾਡੇ ਕੋਲ ਇੰਨੇ ਹੀ ਤੇ ਐਮਰਜੈਂਸੀ ਭਿੰਡੀਆਂ ਬਣਾ ਰਹੇ ਹਾਂ ਅਸੀਂ। ਅਜੇ ਮੈਂ ਆਟਾ ਗੁੰਨਣਾ, ਫੁਲਕੇ ਲਾਣੇ, ਕਈ ਕੰਮ ਹੈ ਮੈਨੂੰ। ਤੇ ਕੋਈ ਨਹੀਂ, ਉਹ ਠੀਕ ਆ ਰਿਹਾ। ਦੇਖੋ, ਪਿਆਜ਼ ਪਾ ਕੇ ਟਮਾਟਰ ਵੀ ਪਾ ਸਕਦੇ ਜੇ ਤੁਸੀਂ, ਲਸਣ ਵੀ ਪਾ ਸਕਦੇ ਜੇ। ਇਹ ਚੀਜ਼ਾਂ ਸਭ ਡਿਪੈਂਡ ਹੁੰਦੀਆਂ ਏ। ਅਸੀਂ ਤੇ ਜੋ ਘਰ ਹੋਏ ਉਹਦੀ ਚੀਜ਼ ਬਣਾ ਕੇ ਖਾ ਲੈਂਦੇ ਹਾਂ। ਜ਼ਰੂਰੀ ਨਹੀਂ ਅਸੀਂ ਆਹ ਵੀ ਪਾਉਣਾ, ਆਹ ਵੀ ਪਾਉਣਾ। ਚੀਜ਼ ਸਵਾਦ ਹੋਣੀ ਚਾਹੀਦੀ ਹੈ, ਭੁੱਖ ਲੱਗੀ ਹੋਣੀ ਚਾਹੀਦੀ ਹੈ, ਸਭ ਕੁਝ ਵਧੀਆ ਹੀ ਵਧੀਆ ਹੈ। ਇਹ ਵੀਡੀਓ ਦਾ ਮੇਰਾ ਇਹ ਮਤਲਬ ਹੈ, ਘਰ 'ਚ ਜੇ ਸਾਡੇ ਕੋਲ ਦੋ ਚੀਜ਼ਾਂ ਤੇ ਉਹਦੇ ਨਾਲ ਵੀ ਸਬਜ਼ੀ ਵਧੀਆ ਬਣਾ ਸਕਦੇ ਆ। ਜ਼ਰੂਰੀ ਨਹੀਂ ਅਸੀਂ ਤਾਕਤ ਦੀ ਕਰੀਏ। ਆਹ ਦੇਖ ਸਕਦੇ ਜੀ, ਹਿਲਾਉਂਦੇ ਜਾਵਾਂਗੇ, ਨਾਲੇ ਪਿਆਜ਼ ਭੁੱਜੀ ਜਾਣਗੇ। ਨਾ ਜੇ ਅਸੀਂ ਪਹਿਲਾਂ ਤੇਲ 'ਚ ਭਿੰਡੀਆਂ ਭੁੰਨ ਲੈਂਦੇ ਨਾ, ਪਿਆਜ਼ ਤੋਂ ਵੀ ਪਹਿਲਾਂ, ਫਿਰ ਨਾ ਇਹ ਲੇਸਾਂ ਨਹੀਂ ਛੱਡਦੀਆਂ, ਘੱਟ ਛੱਡਦੀਆਂ ਏ। ਤੇ ਪਹਿਲਾਂ ਭੁੰਨਣੀਆਂ ਚਾਹੀਦੀਆਂ ਨੇ। ਹੁਣ ਇਹ 'ਚ ਅਸੀਂ ਪਾ ਦਾਂਗੇ, ਨਮਕ ਪਾਉਂਦੇ ਹਾਂ। 2 ਮਿੰਟ ਕੁ ਮੈਂ ਭੁੰਨ ਹੀ ਲਵਾਂਗੇ। ਹੁਣ ਭਿੰਡੀਆਂ ਸਾਡੀਆਂ ਭੁੱਜ ਵਿੱਚ ਪਾ ਦਾਂਗੇ ਨਮਕ ਸਵਾਦ ਅਨੁਸਾਰ, ਹਲਦੀ ਪਾਊਡਰ ਤੇ ਨਾਲ ਅਸੀਂ ਪਾ ਦਾਂਗੇ ਗਰਮ ਮਸਾਲਾ ਓਨਲੀ, ਬਸ, ਹੋਰ ਕੁਝ ਨਹੀਂ ਪਾਉਣਾ। ਤੇ ਇੱਕ ਚੀਜ਼ ਪਾਉਣੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਦੋਂ ਪਾਉਣੀ। ਇਹਨਾਂ ਸਾਰਿਆਂ ਨੂੰ ਅਸੀਂ ਕਰ ਦਾਂਗੇ ਮਿਕਸ ਤੇ ਹਲਦੀ ਸਾਡੀ ਭਿੰਡੀਆਂ ਤੇ ਐਨ ਵਧੀਆ ਹੋ ਸਕੇ। ਹੁਣ ਫਰੈਂਡ, ਹਾਂ, ਫਿਰ ਅਸੀਂ 2 ਮਿੰਟ ਭੁੰਨ ਲਈਆਂ ਨੇ ਬੇਸਿਕ ਮਸਾਲੇ ਪਾ ਕੇ। ਹੁਣ ਇਹ 'ਚ ਅਸੀਂ ਪਾਵਾਂਗੇ ਇੱਕ ਬਹੁਤ ਜ਼ਰੂਰੀ ਚੀਜ਼, ਦਹੀਂ, 2 ਕੁ ਚਮਚ ਦੇ ਕਰੀਬ। ਜੇ ਅਸੀਂ ਟਮਾਟਰ ਨਹੀਂ ਵਰਤਿਆ, ਜੇ ਅਸੀਂ ਟਮਾਟਰ ਨਾ ਵਰਤਿਆ ਹੋਵੇ, ਫਿਰ ਅਸੀਂ ਵਿੱਚ ਦਹੀਂ ਪਾ ਸਕਦੇ। ਗਰਮ ਲੱਗ ਗਈ, ਦਹੀਂ ਪਾ ਤਾ। ਤੇ ਹੁਣ ਇਹਦੇ ਵਿੱਚ ਇੱਕ ਚੀਜ਼ ਅਸੀਂ ਹੋਰ ਪਾਵਾਂਗੇ ਅਸੀਂ ਆਮਚੂਰ ਪਾਊਡਰ। ਮੱਠੀ ਮੱਠੀ ਸਬਜ਼ੀ ਨਾਲ ਬਹੁਤ ਸਵਾਦ ਬਣਨਗੀਆਂ ਸਾਡੀਆਂ ਭਿੰਡੀਆਂ। ਤੇ ਫਿਰ ਕਰ ਦਾਂਗੇ ਅਸੀਂ ਬਿਲਕੁਲ ਘੱਟ। ਤੇ ਹੁਣ ਅਸੀਂ ਮੱਠੇ ਮੱਠੇ ਸੇਕ ਤੇ ਕਰਾਰੀਆਂ ਕਰਾਰੀਆਂ ਪਕਾਵਾਂਗੇ। ਫਿਰ ਦਹੀਂ 'ਚ ਰਾਇਤਾ ਪਾ ਕੇ, ਫੁਲਕੇ ਸਾਦੇ ਲਾ ਕੇ ਤੇ ਖਾਵਾਂਗੇ। ਤੇ ਟਾਈਮ ਦੇਖ ਸਕਦੇ ਜੀ, ਬਹੁਤ ਜ਼ਿਆਦਾ ਹਨੇਰਾ ਹੋ ਚੁੱਕਾ। ਹਨੇਰਾ ਅੱਜ ਕੱਲ੍ਹ ਨਾ ਪਤਾ ਨਹੀਂ ਸਰੀਰ ਨਹੀਂ ਨਾ ਠੀਕ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਫਿਰ ਸੋਚੀਦਾ ਕਰਨਾ ਪੈਂਦਾ ਹੈ। ਕਰੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ।
ਇਹਨੂੰ ਅਸੀਂ ਢੱਕ ਦਿੱਤਾ ਸੀ ਸਭ ਕੁਝ ਮਿਕਸ ਕਰਕੇ, ਤੇ ਬਹੁਤ ਇਹਨੂੰ ਮੱਠੇ ਮੱਠੇ ਸੇਕ ਤੇ ਅਸੀਂ ਪਕਾਵਾਂਗੇ। ਗੈਸ ਦੇਖ ਸਕਦੇ ਫਲੇਮ ਬਿਲਕੁਲ ਘੱਟ ਹੈ। ਤੇ ਹੁਣ ਓਨਾ ਚਿਰ ਸਾਡਾ ਗੁੱਝ ਜਾਣਾ ਆਟਾ, ਸਬਜ਼ੀ ਬਣ ਜਾਣੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਬਣਾ ਕੇ, ਤੇ ਨਾਲ ਦੀ ਨਾਲ ਪਰ ਹਿਲਾਈ ਜ਼ਰੂਰ ਜਾਣੀ ਹੈ, ਕੋਈ ਤੁਹਾਡੇ ਸਾਹਮਣੇ ਹਿਲਾ ਦਈਏ। ਦੇਖ ਸਕਦੇ ਜੀ। ਹਾਂ, ਦੇਖ ਲਓ, ਬਿਲਕੁਲ ਥੋੜ੍ਹਾ ਜਿਹਾ ਤੇਲ ਪਾਇਆ, ਜ਼ਿਆਦਾ ਨਹੀਂ ਨਾ ਪਾਇਆ। ਦੇਖੋ, ਵਧੀਆ ਹੋ ਜਾਣੇ ਇਹਦਾ ਕਲਰ, ਰੰਗ ਸਭ। ਘਰ ਦੀਆਂ ਭਿੰਡੀਆਂ ਤੇ ਵੈਸੇ ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ। ਇਹਦੇ ਫਰੈਂਡ, ਅਸੀਂ ਢੱਕ ਦਿੱਤਾ ਹੈ ਭਿੰਡੀਆਂ ਨੂੰ ਤੇ ਇਹਨੂੰ ਹਿਲਾ ਕੇ ਢੱਕ ਦਾਂਗੇ। 10 ਮਿੰਟ ਮੱਠੇ ਜਿਹੇ ਸੇਕ ਤੇ ਪਕਾਵਾਂਗੇ। ਸਬਜ਼ੀ ਸਾਡੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣੀ। ਦਿਖਾਉਂਦੇ ਹਾਂ ਤੁਹਾਨੂੰ ਤਿਆਰ ਕਰਕੇ।